ਉਹ ਰਹਿ ਗਏ ਚਾਰ ਦਿਨ, ਰਹਿ ਗਏ ਚਾਰ ਦਿਨ, ਰਹਿ ਗਏ ਚਾਰ ਦਿਨ।
ਚਾਰ ਦਿਨ ਰਹਿ ਗਏ ਸੱਤ ਸੌ ਦੇ ਕੁੜਤੇ ਪਜਾਮੇ ਦੇ। ਆ ਚੱਕੋ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ, ਬਾਜ਼ਾਰ 'ਚ ਜਿਹੜਾ ਪੰਦਰਾਂ ਸੌ ਰੁਪਏ ਦਾ ਮਿਲਦਾ, ਇਹ ਮਿਲਣਾ ਸੱਤ ਸੌ ਰੁਪਏ ਦਾ ਔਰ ਇੱਕ ਸੌ ਪਚਾਨਵੇਂ ਰੁਪਏ ਸਵਾਈ ਦੇ ਲਵਾਂਗੇ, ਅੱਠ ਸੌ ਪਚਾਨਵੇਂ ਰੁਪਏ 'ਚ ਸਟਿਚ ਕਰਕੇ ਦਵਾਂਗੇ। ਦਿਨ ਤਾਈਓ ਰਹਿ ਗਏ ਚਾਰ। ਚਾਹੇ ਕਾਲਰ ਵਾਲਾ ਬਣਾ ਲਓ, ਇੱਕ ਸੌ ਪਚਾਨਵੇਂ ਰੁਪਏ ਸਵਾਈ।
ਆ ਜਿਹੜਾ ਟੂ ਪੀਸ ਕੋਟ ਪੈਂਟ ਬਾਜ਼ਾਰ ਤੁਸੀਂ ਦਸ ਹਜ਼ਾਰ ਰੁਪਏ ਦਾ ਲੈਂਦੇ ਹੋ, ਸਾਡੇ ਕੋਲ ਆ ਜਾਓ, ਇਦਾਂ ਸੀਤਾ ਸਲਾਇਆ ਕੋਟ ਪੈਂਟ ਦਸ ਹਜ਼ਾਰ ਵਾਲਾ ਤੁਹਾਨੂੰ ਸਿਰਫ ਉਨੱਤੀ ਸੌ ਪਚਾਨਵੇਂ ਚ ਦੇ ਦੇਣਾ ਆਪਾਂ। ਆ ਜਿਹੜਾ ਥ੍ਰੀ ਪੀਸ ਕੋਟ ਪੈਂਟ ਤੁਸੀਂ ਬਾਜ਼ਾਰ 'ਚ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਦੇ ਲੈਂਦੇ ਹੋ, ਇੱਥੇ ਤੁਸੀਂ ਆ ਜਾਓ, ਪੰਦਰਾਂ ਹਜ਼ਾਰ ਵਾਲਾ ਕੋਟ ਪੈਂਟ ਸਿਰਫ ਸੈਂਤੀ ਸੌ ਸੱਠ ਦੇ ਦਿਆਂਗੇ।
ਦੇਖੋ ਜੀ, ਸ਼ੇਰਵਾਨੀਆਂ ਚੈੱਕ ਕਰ ਲਓ। ਸ਼ੇਰਵਾਨੀ ਬਾਜ਼ਾਰ 'ਚ ਦਸ ਦਸ ਹਜ਼ਾਰ ਕੱਲਾ ਰੈਂਟ ਲੱਗਦਾ, ਅਸੀਂ ਛੇ ਹਜ਼ਾਰ ਪੈਂਹਠ ਸੌ 'ਚ ਸਟਿਚ ਕਰਕੇ ਦੇ ਦਿੰਨੇ ਆ।
ਚਾਹੇ ਤੁਸੀਂ ਲਾਈਨਾਂ ਵਾਲੀ ਲੈ ਜਾਓ, ਚਾਹੇ ਪ੍ਰਿੰਟ ਸ਼ਰਟਾਂ ਲੈ ਜਾਓ, ਚਾਹੇ ਤੁਸੀਂ ਚੈੱਕ ਦੇ ਵਿੱਚ ਲੈ ਜਾਓ, ਚਾਹੇ ਪਲੇਨ ਲੈ ਜਾਓ, ਚਾਹੇ ਡੱਬੀਆਂ ਵਾਲੀਆਂ ਲੈ ਜਾਓ, ਹਰ ਤਰ੍ਹਾਂ ਦੀ ਸ਼ਰਟ ਤੁਹਾਨੂੰ ਇੱਥੋਂ ਮਿਲ ਜਾਣੀ ਹੈਗੀ ਆ। ਰੇਟ ਬਹੁਤ ਘੱਟ ਆ। ਵੈਸੇ ਸਾਡੇ ਕੋਲ ਤਿੰਨ ਸਾਢੇ ਤਿੰਨ ਸੌ ਸ਼ਰਟ ਸ਼ੁਰੂ ਹੋ ਜਾਂਦੀ ਆ, ਉਦੋਂ ਉੱਪਰਲੀ ਰੇਂਜ ਜਿੱਦਾਂ ਤੁਸੀਂ ਲੈ ਕੇ ਜਾਣੀ ਤਾਂ ਲਿਆ ਸਕਦੇ ਆ। ਉਹ ਰਹਿ ਗਏ ਚਾਰ ਦਿਨ, ਰਹਿ ਗਏ ਚਾਰ ਦਿਨ, ਰਹਿ ਗਏ ਚਾਰ ਦਿਨ। ਬਾਈ ਜੀ ਬੜਾ ਰੌਲਾ ਪਿਆ, ਕਹਿੰਦੇ ਰਹਿ ਗਏ ਚਾਰ ਦਿਨ, ਰਹਿ ਕਾਹਦੇ ਗਏ ਆ?
ਦੇਖੋ ਜੀ, ਚਾਰ ਦਿਨ ਰਹਿ ਗਏ ਇੱਕ ਸੌ ਪਚਾਨਵੇਂ ਦੇ, ਚਾਰ ਦਿਨ ਰਹਿ ਗਏ ਸੱਤ ਸੌ ਦੇ ਕੁੜਤੇ ਪਜਾਮੇ ਦੇ। ਆ ਚੱਕੋ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ, ਬਾਜ਼ਾਰ 'ਚ ਜਿਹੜਾ ਪੰਦਰਾਂ ਸੌ ਰੁਪਏ ਦਾ ਮਿਲਦਾ, ਇਹ ਮਿਲਣਾ ਸੱਤ ਸੌ ਰੁਪਏ ਦਾ ਔਰ ਇੱਕ ਸੌ ਪਚਾਨਵੇਂ ਰੁਪਏ ਸਵਾਈ ਦੇ ਲਵਾਂਗੇ, ਅੱਠ ਸੌ ਪਚਾਨਵੇਂ ਰੁਪਏ 'ਚ ਸਟਿਚ ਕਰਕੇ ਦਵਾਂਗੇ। ਦਿਨ ਤਾਈਓ ਰਹਿ ਗਏ ਚਾਰ।
ਬਾਈ ਜੀ ਰੌਲਾ ਜ਼ਿਆਦਾ ਪਾਈ ਜਾਂਦੇ, ਤੁਹਾਨੂੰ ਭੁਲੇਖਾ ਲੱਗ ਗਿਆ। ਸੱਤ ਅੱਠ ਸੌ ਰੁਪਈਆ ਸਿਲਾਈ ਚੱਲਦੀ ਬਾਜ਼ਾਰ 'ਚ, ਤੁਸੀਂ ਕਹਿੰਦੇ ਇੱਕ ਸੌ ਪਚਾਨਵੇਂ ਰੁਪਏ 'ਚ ਕੁੜਤਾ ਪਜਾਮਾ ਸਿਲਾਈ ਕਰ ਦਿਆਂਗੇ। ਦੁਨੀਆ ਦੇ ਕੋਈ ਟੇਲਰ ਜੰਮਿਆ ਨਹੀਂ ਜਿਹੜਾ ਇੱਕ ਸੌ ਪਚਾਨਵੇਂ 'ਚ ਸਿਲਾਈ ਕਰ ਦੇਵੇ।
ਜੰਮ ਗਏ ਟੇਲਰ, ਜੰਮ ਗਏ, ਦੁਨੀਆ ਦੇ ਆ ਗਏ Matu Shree Dastar. ਚਾਰ ਦਿਨਾਂ ਲਈ ਅਸਮਾਨੋਂ ਟੇਲਰ ਲਾਹ ਲਿਆਂਦੇ ਆ। ਆਹ ਚੈੱਕ ਕਰੋ, ਚਾਹੇ ਕਾਲਰ ਵਾਲਾ ਬਣਾ ਲਓ ਇੱਕ ਸੌ ਪਚਾਨਵੇਂ ਰੁਪਏ ਸਵਾਈ, ਚਾਹੇ ਬੈਨ ਕਾਲਰ ਬਣਾ ਲਓ, ਚਾਹੇ ਪੈਂਟ ਸਟਾਈਲ ਬਣਾ ਲਓ, ਇੱਕ ਸੌ ਪਚਾਨਵੇਂ ਰੁਪਏ ਸਵਾਈ ਦੇ। ਆਹ ਕੁੜਤਾ ਪਜਾਮਾ ਦਵਾਂਗੇ ਸੱਤ ਸੌ ਰੁਪਏ ਦਾ, ਇੱਕ ਸੌ ਪਚਾਨਵੇਂ ਰੁਪਏ ਸਵਾਈ ਦੇ, ਗਰੰਟੀ ਠੋਕ ਕੇ ਦਿੰਨੇ, ਕਿਤੋਂ ਨਹੀਂ ਮਿਲਣਾ।
ਲਓ ਵੀ ਇਹਦਾ ਬਾਹਲੇ ਵੱਡਾ ਫਾਇਦਾ ਨਾ, ਬਾਜ਼ਾਰ 'ਚ ਪੰਦਰਾਂ ਸੌ ਰੁਪਏ ਦਾ ਕੱਪੜਾ ਆ, ਅੱਠ ਸੌ ਰੁਪਈਆ ਸਿਲਾਈ ਆ, ਤੇਈ ਸੌ ਰੁਪਏ ਦਾ ਕੁੜਤਾ ਪਜਾਮਾ ਜਿਹੜਾ Matu Shree Dastar ਤੇ ਚਾਰ ਦਿਨ ਤੁਹਾਨੂੰ ਤੇਈ ਸੌ ਵਾਲਾ ਕੁੜਤਾ ਪਜਾਮਾ ਸਿਰਫ ਅੱਠ ਸੌ ਪਚਾਨਵੇਂ 'ਚ ਮਿਲਣਾ। ਆ ਜਾਓ ਛੇਤੀ, ਘਰਾਂ 'ਚ ਨਾ ਬੈਠੇ ਰਹੋ, ਵੱਡੇ ਫਾਇਦੇ ਹੋ ਰਹੇ ਆ।
ਰੰਗ ਬਹੁਤ ਹੈ, ਕਲਰ ਬਹੁਤ ਹੈ, ਜਿੰਨੇ ਮਰਜ਼ੀ ਰੰਗ ਲੈ ਲਓ, ਚਾਹੇ ਵਾਈਟ ਸਵਾ ਲਓ, ਚਾਹੇ ਸਵਾ ਲਓ ਰੰਗਦਾਰ, ਚਾਹੇ ਪਠਾਨੀ ਸਟਾਈਲ, ਜਿੱਦਾਂ ਦਾ ਮਰਜ਼ੀ ਸਵਾ ਲਓ, ਪਰ ਕੱਲਾ ਕੁੜਤਾ ਪਜਾਮਾ ਲਓਗੇ ਸੱਤ ਸੌ ਰੁਪਏ ਦਾ, ਜੇ ਇੱਥੋਂ ਸਵਾਓਗੇ ਅੱਠ ਸੌ ਪਚਾਨਵੇਂ ਰੁਪਏ ਦਾ ਸੀਤਾ ਸਤਾਇਆ ਦੇਵਾਂਗੇ ਤੁਹਾਡੇ ਨਾਪ ਦਾ।
ਅੱਛਾ, ਇਹਦੇ ਵਿੱਚੋਂ ਜਿਹੜਾ ਮਰਜ਼ੀ ਕੁੜਤਾ ਪਜਾਮਾ ਲੈ ਲਓ, ਸਾਰਾ ਨਹੀਂ ਇੱਕ ਸੌ ਪਚਾਨਵੇਂ ਸਵਾਈ ਆ।
ਨਹੀਂ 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 ਭਾਜੀ, ਸਾਰਿਆਂ ਦੇ ਨਹੀਂ, ਸਿਰਫ ਆਹੀ ਗੀਜ਼ਾ ਕਾਟਨ ਦੇ ਕੁੜਤੇ ਪਜਾਮੇ ਤੇ ਲਾਤੀ ਆਫਰ ਵੀ ਅੱਠ ਸੌ ਪਚਾਨਵੇਂ ਰੁਪਏ ਦਾ ਸਟਿਚ ਕਰਕੇ ਦੇ ਦਾਂਗੇ।
ਅੱਛਾ, ਜੇ ਬੰਦਾ ਕੋਈ ਕਹੇ ਮੈਨੂੰ ਥੋੜਾ ਜਿਹਾ ਉੱਪਰਲੀ ਰੇਂਜ ਚਾਹੀਦੀ, ਲਗਜ਼ਰੀ ਲੁੱਕ ਚਾਹੀਦੀ, ਉਹ ਵੀ ਹੈਗੀ।
ਬਾਕੀ ਉਹ ਵੀ ਹੈਗੀ ਜੀ, ਉਹ ਵੀ ਹੈਗੀ ਆ। ਚੱਕੋ ਗੀਜ਼ਾ ਕਾਟਨ ਹੈਗੀਆਂ ਵਧੀਆ, ਕੋਈ ਪੰਦਰਾਂ ਸੌ ਦਾ ਕੁੜਤਾ ਪਜਾਮਾ, ਲੇਲਣ ਦਾ ਹੈਗਾ ਵਾ ਸੋਲਾਂ ਸੌ ਦਾ ਕੁੜਤਾ ਪਜਾਮਾ, ਸੀਆਰਾਮ ਦਾ ਕੁੜਤਾ ਪਜਾਮਾ ਹੈਗਾ ਪੱਚੀ ਸੌ ਦਾ, ਜਿਹੜਾ ਬਾਜ਼ਾਰਾਂ 'ਚ ਪੰਜ ਪੰਜ ਹਜ਼ਾਰ ਦਾ ਮਿਲਦਾ। ਰੰਗਦਾਰ ਵੀ ਬਹੁਤ ਹੈ। ਆਹ ਬਲੈਕ 'ਚ ਚੈੱਕ ਕਰ ਲਓ, ਬਲੈਕ ਦੀ ਵੈਰਾਈਟੀ ਬਹੁਤ ਹੈ। ਆਹ ਚੈੱਕ ਕਰੋ ਜੀ, ਗੀਜ਼ਾ ਕਾਟਨ ਦੇ ਰੰਗ, ਪੇਪਰ ਕਾਟਨ ਦੇ ਰੰਗ, ਕੁੜਤੇ ਪਜਾਮਿਆਂ ਵਿੱਚ Matu Shree Dastar ਬਾਘੇ ਪੁਰਾਣੇ ਦੀ। ਉਹ ਕੰਨ ਖੋਲ ਕੇ ਗੱਲ ਸੁਣ ਲਓ, ਇਹ ਆਮ ਹੱਟੀ ਨਹੀਂ ਬਾਜ਼ਾਰ ਵਾਲੀ, ਇਹ ਕੋਈ ਵੱਡਾ ਸ਼ੋਰੂਮ ਨਹੀਂ ਨਾ। ਕੋਟਕਪੂਰਾ, ਮੋਗਾ, ਮੁਕਤਸਰ, ਮਲੋਟ, ਗੰਗਾਨਗਰ, ਦਿੱਲੀ, ਰਾਜਸਥਾਨ, ਹਰਿਆਣਾ, ਜਿੱਥੇ ਮਰਜ਼ੀ ਪਤਾ ਕਰ ਲਿਓ, ਜੋ ਰੇਟ Matu Shree Dastar ਬਾਘੇ ਪੁਰਾਣੇ ਮਿਲਣਾ, ਕਿਤੇ ਹੋਰ ਨਹੀਂ ਮਿਲਣਾ।
ਦੇਖੋ ਜੀ, ਦੋ ਸੌ ਰੁਪਏ ਦਾ ਕੁੜਤਾ ਪਜਾਮਾ ਸਾਡੇ ਕੋਲ ਹੈਗਾ, ਸਾਡੇ ਕੋਲ ਪੰਜ ਸੌ ਦਾ, ਸੱਤ ਸੌ ਦਾ, ਅੱਠ ਸੌ ਦਾ, ਪਰ ਪੰਜ ਹਜ਼ਾਰ ਤੱਕ ਦੇ ਕੁੜਤੇ ਪਜਾਮੇ ਹੈਗੇ ਆ। ਜਿਹੜਾ ਮਰਜ਼ੀ ਰੰਗ ਲੈ ਜਾਓ, ਵਾਈਟ ਲੈ ਜਾਓ, ਬਲੈਕ ਲੈ ਜਾਓ। ਹੁਣ ਆਪਾਂ ਗੱਲ ਸ਼ਰਟ ਦੀ ਕਰ ਲਈਏ। ਤੁਸੀਂ ਬੈਂਕਾਂ 'ਚ ਕੰਮ ਕਰਦੇ ਹੋ, ਤੁਸੀਂ ਆਫਿਸ 'ਚ ਕੰਮ ਕਰਦੇ ਹੋ, ਤੁਹਾਨੂੰ ਪਾਰਟੀ ਵੇਅਰ ਪੈਂਟ ਸ਼ਰਟ ਚਾਹੀਦੀ ਆ, ਤੁਸੀਂ ਬਾਂਡਾ ਸ਼ਾਂਡਾ ਕੱਢਣਾ, ਆਹ ਦੇਖੋ, ਚਾਹੇ ਤੁਸੀਂ ਲਾਈਨਾਂ ਵਾਲੀ ਲੈ ਜਾਓ, ਚਾਹੇ ਪ੍ਰਿੰਟ ਸ਼ਰਟਾਂ ਲੈ ਜਾਓ, ਚਾਹੇ ਤੁਸੀਂ ਚੈੱਕ ਦੇ ਵਿੱਚ ਲੈ ਜਾਓ, ਚਾਹੇ ਪਲੇਨ ਲੈ ਜਾਓ, ਚਾਹੇ ਡੱਬੀਆਂ ਵਾਲੀਆਂ ਲੈ ਜਾਓ, ਹਰ ਤਰ੍ਹਾਂ ਦੀ ਸ਼ਰਟ ਤੁਹਾਨੂੰ ਇੱਥੋਂ ਮਿਲ ਜਾਣੀ ਹੈਗੀ ਆ। ਰੇਟ ਬਹੁਤ ਘੱਟ ਆ। ਵੈਸੇ ਸਾਡੇ ਕੋਲ ਤਿੰਨ ਸਾਢੇ ਤਿੰਨ ਸੌ ਸ਼ਰਟ ਸ਼ੁਰੂ ਹੋ ਜਾਂਦੀ ਆ, ਉਦੋਂ ਉੱਪਰਲੀ ਰੇਂਜ ਜਿੱਦਾਂ ਤੁਸੀਂ ਲੈ ਕੇ ਜਾਂਦੇ ਲਿਆ ਸਕਦੇ ਆ। ਬਾਈ ਜੀ, ਕੋਟ ਪੈਂਟ 'ਚ ਕੀ ਫਾਇਦਾ ਕਰਦੇ ਹੋ?
ਕੋਟ ਪੈਂਟ ਦੇ ਵਿੱਚ ਬਹੁਤ ਵੱਡਾ ਫਾਇਦਾ, ਬਾਜ਼ਾਰਾਂ ਦੇ ਵਿੱਚ ਪੰਜ ਪੰਜ ਹਜ਼ਾਰ, ਅੱਠ ਅੱਠ ਹਜ਼ਾਰ ਸਮਾਈ ਹੈ। ਬਾਜ਼ਾਰਾਂ ਦੀ ਗੱਲ ਛੱਡੋ, ਬਾਘੇ ਪੁਰਾਣੇ ਦੇ ਵਿੱਚ, ਕੋਟਕਪੂਰੇ ਦੇ ਵਿੱਚ, ਮੁਕਤਸਰ ਦੇ ਵਿੱਚ, ਲੁਧਿਆਣੇ ਦੇ ਵਿੱਚ ਪੰਜ ਪੰਜ ਹਜ਼ਾਰ ਸਮਾਈ ਆ। ਆਹ ਕੋਟ ਪੈਂਟ Matu Shree Dastar ਆਹ ਚੈਲੰਜ ਕਰਕੇ ਦਿੰਦਾ ਉਨੱਤੀ ਸੌ ਪਚਾਨਵੇਂ ਟੂ ਪੀਸ, ਸੈਂਤੀ ਸੌ ਸੱਠ ਥ੍ਰੀ ਪੀਸ, ਸੀਤਾ ਸਤਾਇਆ ਸਟਿਚ ਕਰਕੇ ਆ ਕੱਪੜੇ ਦੀ ਕੁਆਲਿਟੀ ਬੋਲੂ। ਆ ਚੱਕੋ, ਲੈ ਜਾਓ।
ਦੇਖੋ ਜੀ, ਬ੍ਰਾਂਡ ਵੀ ਬਹੁਤ ਵੱਡਾ, ਆਪਣੇ ਬ੍ਰਾਂਡ ਤਿਆਰ ਕਰਦੇ ਆ ਮਾਤੂ ਸ਼੍ਰੀ ਟੈਕਸਟਾਈਲ ਉੱਨੀ ਸੌ ਸੱਤਰ। ਉੱਨੀ ਸੌ ਸੱਤਰ ਤੋਂ Matu Shree Dastar ਪੂਰੇ ਇੰਡੀਆ ਦੇ ਲੋਕਾਂ ਦਾ ਫਾਇਦਾ ਕਰਦਾ। ਦੇਖੋ ਫਾਇਦਾ ਕੀ ਆ, ਆਹ ਜਿਹੜਾ ਟੂ ਪੀਸ ਕੋਟ ਪੈਂਟ ਬਾਜ਼ਾਰ ਤੁਸੀਂ ਦਸ ਹਜ਼ਾਰ ਰੁਪਏ ਦਾ ਲੈਂਦੇ ਹੋ, ਸਾਡੇ ਕੋਲ ਆ ਜਾਓ, ਇਦਾਂ ਸੀਤਾ ਸਲਾਇਆ ਕੋਟ ਪੈਂਟ ਦਸ ਹਜ਼ਾਰ ਵਾਲਾ ਤੁਹਾਨੂੰ ਸਿਰਫ ਉਨੱਤੀ ਸੌ ਪਚਾਨਵੇਂ ਚ ਦੇ ਦੇਣਾ ਆਪਾਂ। ਆਹ ਜਿਹੜਾ ਥ੍ਰੀ ਪੀਸ ਕੋਟ ਪੈਂਟ ਤੁਸੀਂ ਬਾਜ਼ਾਰ 'ਚ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਦੇ ਲੈਂਦੇ ਹੋ, ਇੱਥੇ ਤੁਸੀਂ ਆ ਜਾਓ, ਪੰਦਰਾਂ ਹਜ਼ਾਰ ਵਾਲਾ ਕੋਟ ਪੈਂਟ ਸਿਰਫ ਸੈਂਤੀ ਸੌ ਸੱਠ ਦੇ ਦਿਆਂਗੇ। ਇਸ ਤੋਂ ਇਲਾਵਾ ਤੁਸੀਂ ਬਾਸਕਟ ਬਣਾਉਣੀ ਆ, ਤੁਸੀਂ ਬਲੇਜ਼ਰ ਬਣਾਉਣੀ ਆ, ਤੁਹਾਨੂੰ ਇਦੋਂ ਉੱਪਰਲੀ ਰੇਂਜ ਚਾਹੀਦੀ ਆ, ਮੰਨ ਲਓ ਤੁਸੀਂ ਚਾਹੁੰਦੇ ਹੋ ਪੰਜ ਹਜ਼ਾਰ ਦਾ ਕੋਟ ਪੈਂਟ, ਛੇ ਹਜ਼ਾਰ ਦਾ ਕੋਟ ਪੈਂਟ, ਦਸ ਹਜ਼ਾਰ ਦਾ ਕੋਟ ਪੈਂਟ, ਤੁਸੀਂ ਆ ਬਲੇਜ਼ਰਾਂ ਲੈਣੀਆਂ ਇਹਦੇ ਵਿੱਚ। ਬਾਈ ਜੀ, ਸ਼ੇਰਵਾਨੀਆਂ ਦੇ ਵਿੱਚ ਕੀ ਫਾਇਦਾ ਕਰਦੇ ਆ?
ਦੇਖੋ ਜੀ, ਸ਼ੇਰਵਾਨੀਆਂ ਚੈੱਕ ਕਰ ਲਓ। ਸ਼ੇਰਵਾਨੀ ਬਾਜ਼ਾਰ 'ਚ ਦਸ ਦਸ ਹਜ਼ਾਰ ਇਕੱਲਾ ਰੈਂਟ ਲੱਗਦਾ, ਅਸੀਂ ਛੇ ਹਜ਼ਾਰ ਪੈਂਹਠ ਸੌ 'ਚ ਸਟਿਚ ਕਰਕੇ ਦੇ ਦਿੰਨੇ ਆ। ਡਿਜ਼ਾਈਨਰ ਕੁੜਤੇ ਚੈੱਕ ਕਰ ਲਓ, ਤੁਹਾਡੀ ਥੀਮ ਹੈ ਵੈਡਿੰਗ। ਦੇਖੋ, ਵਿਆਹ ਸ਼ਾਦੀਆਂ ਦੇ ਦਿਨ ਹੋਣ ਵਾਲੇ ਸ਼ੁਰੂ। ਹੁਣ Matu Shree Dastar ਤੋਂ ਤੁਸੀਂ ਕੋਟ ਪੈਂਟ ਸਵਾਉਣੇ ਆ, ਕੁੜਤੇ ਪਜਾਮੇ ਸਵਾਉਣੇ ਆ, ਤੁਸੀਂ ਲਹਿੰਗੇ, ਸ਼ਰਾਰੇ, ਗਰਾਰੇ ਸੂਟ ਚੈੱਕ ਕਰ ਲਓ। ਆਹ ਸੌ ਸੌ ਰੁਪਏ ਦੀਆਂ ਸੇਲਾਂ ਤੇ ਸੂਟ ਲੱਗੇ ਆ। ਆਹ ਚਾਰ ਦਿਨਾਂ ਲਈ ਇਹ ਵੀ ਅੱਗੇ ਸ਼ੁਰੂ ਹੋ ਜਾਣੇ ਆ, ਸੋਮਵਾਰ, ਮੰਗਲਵਾਰ, ਬੁੱਧਵਾਰ ਤੇ ਵੀਰਵਾਰ, ਸਿਰਫ ਚਾਰ ਦਿਨ ਲਾਸਟ ਸੇਲ ਆ ਜੀ। ਉਦੋਂ ਬਾਅਦ ਨਹੀਂ ਇਹ ਰੇਟ ਮਿਲਣੇ, ਉਦੋਂ ਬਾਅਦ ਨਹੀਂ ਇਹ ਕੁੜਤੇ ਪਜਾਮੇ ਮਿਲਣੇ, ਕੋਟ ਪੈਂਟ ਉਦੋਂ ਬਾਅਦ ਇਹਨਾਂ ਰੇਟਾਂ ਦੇ ਵਿੱਚ ਨਹੀਂ ਮਿਲਣੇ।
ਸੋ ਛੇਤੀ ਆ ਜਾਓ, ਨੰਬਰ ਸਕਰੀਨ ਤੇ, ਕੋਈ ਜਾਣਕਾਰੀ ਲੈਣੀ ਤੁਸੀਂ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Bagha Purana.